ਕਿ ਸ੍ਰ ਹਰਦਿਆਲ ਸਿੰਘ ਰਾਜਲਾ ਸਾਹਿਬ ਬਹੁਤ ਹੀ ਇੱਕ ਅੱਛੇ, ਸਾਫ਼ ਦਿਲ ਤੇ ਇਮਾਨਦਾਰ ਸਿਆਸਤਦਾਨ, ਤੇ ਅੱਜ ਉਹਨਾਂ ਦੇ ਬੇਟੇ ਜਿਹੜੇ ਨੇ, ਉਹ ਸਾਡੀ ਪਾਰਟੀ ਨਾਲ ਤਾਲੁਕ ਰੱਖਦੇ ਨੇ। ਮੇਰੇ ਨਾਲ ਪਰਸਨਲ ਉਹਨਾਂ ਦਾ ਬਹੁਤ ਪਿਆਰ ਹੈ ਤੇ ਬਰਸੀ ਤੋਂ ਪਹਿਲੇ ਉਹਨਾਂ ਨੇ ਐਤਕੀਂ ਮੈਨੂੰ ਕਿਹਾ ਸੀ ਕਿ ਵੱਡੇ ਸਰਦਾਰ ਸਾਹਿਬ ਦੀ ਬਰਸੀ ਤੇ ਤੁਸੀਂ ਪਹੁੰਚਣਾ, ਤੇ ਮੈਂ ਉੱਥੇ ਆਇਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ।
ਬਾਜਵਾ ਸਾਹਿਬ, ਜਿਹੜਾ ਸੜਕ ਹਾਦਸਾ ਹੋਇਆ, ਇੱਥੇ 6 ਬੱਚੇ, ਅੱਜ ਇੱਕ ਬੱਚਾ ਹੋਰ ਪੂਰਾ ਹੋ ਗਿਆ, ਇੱਕ ਡਰਾਈਵਰ ਵੀ, ਸੱਤ ਬੰਦੇ ਦੀ ਮੌਤ ਹੋ ਗਈ ਹੈ।
ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਜੀ। ਅੱਜ ਉਹਨਾਂ ਬੱਚਿਆਂ ਦੇ ਵੀ ਅਫਸੋਸ ਵਾਸਤੇ ਮੈਂ ਜਾਣਾ ਇੱਥੇ, ਸਾਰੇ ਮੇਰੇ ਸਾਥੀ ਨਾਲ ਜਾਣਗੇ। ਬੜਾ ਅਨਫੋਰਚੂਨੇਟ ਹੈ ਤੇ ਪੰਜਾਬ ਸਰਕਾਰ ਨੂੰ ਮੈਂ ਕਹਿਣਾ ਚਾਹਾਂਗਾ ਕਿ ਵੱਡੇ ਪੈਮਾਨੇ ਤੇ ਜਿਹੜੇ ਇੱਥੇ ਮਿੱਟੀ ਦੇ ਟਿੱਪਰ, ਜਿੱਥੇ ਇਹਨਾਂ ਹਲਕਿਆਂ ਦੇ ਵਿੱਚ ਜਿਹੜਾ ਇਹ ਦੋ ਨੰਬਰ ਦਾ ਕੰਮ ਚੱਲ ਰਿਹਾ, ਜਿਹੜੇ ਵੀ ਰਿਸਪੌਂਸਿਬਲ ਹੈ ਨੇ, ਉਹਨਾਂ ਤੇ ਸਖਤ ਐਕਸ਼ਨ ਹੋਣਾ ਚਾਹੀਦਾ। ਸਾਰੀਆਂ ਫੈਮਲੀਜ਼ ਨੂੰ ਵੇਖੋ, ਕੰਪਨਸੇਸ਼ਨ ਤੇ ਹੁਣ ਹੋ ਕੋਈ ਨਹੀਂ ਸਕਦੀ, ਬਟ ਇਹਦੇ ਵਿੱਚ ਕੁਝ ਗਰੀਬ ਲੋਕ ਵੀ ਹੈ ਨੇ, ਉਹਨਾਂ ਨੂੰ ਕੰਪਨਸੇਟ ਵੀ ਕਰਨਾ ਚਾਹੀਦਾ। ਤੇ ਕੰਪਨਸੇਸ਼ਨ ਤੋਂ ਵੱਧ ਉਹਨਾਂ ਦੇ ਮਾਪੇ ਤੇ ਇਹੀ ਗੱਲ ਮੰਗਦੇ ਨੇ ਕਿ ਜਿਨ੍ਹਾਂ ਨੇ ਐਡਾ ਇੱਕ ਹਰਕਤ ਕੀਤੀ ਹੈ, ਜਿਸ ਦੇ ਵਿੱਚ ਨੌਜਵਾਨ ਬੱਚੇ ਜਿਹੜੇ ਨੇ ਛੋਟੀ ਛੋਟੀ ਏਜਸ ਦੇ, ਉਹਨਾਂ ਦਾ ਉਹ ਸ਼ਿਕਾਰ ਹੋਏ ਨੇ ਇਸ ਗੱਲ ਦਾ, ਉਸ ਆਦਮੀ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ।
ਸੋ ਲਾਸਟ ਸਵਾਲ ਬਾਜਵਾ ਸਾਹਿਬ, ਸਰਹੱਦੀ ਖੇਤਰ ਗੁਰਦਾਸਪੁਰ, ਅੰਮ੍ਰਿਤਸਰ, ਇਹ ਨੁਕਸਾਨ ਜ਼ਿਆਦਾ ਹੋ ਰਿਹਾ, ਕੀ ਮੰਨਣਾ ਤੁਹਾਡਾ?
ਦੇਖੋ ਜੀ, ਇਹ ਬੜਾ ਅਨਫੋਰਚੂਨੇਟ ਹੈ। ਅੱਜ ਮੇਰੇ ਹਲਕੇ 'ਚ, ਮੇਰੇ ਪਿੰਡ ਹੈ ਉੱਥੇ ਭੈਣੀ ਮੀਆਂ ਖਾਂ, ਸ਼ਿਸ਼ਰਾ, ਰਾਜੂ ਬੇਲਾ, ਚਾਰ ਜਗ੍ਹਾ ਤੇ ਡਰੋਨਸ ਗਿਰੇ ਨੇ ਤਕਰੀਬਨ 5:15 ਵਜੇ ਸਵੇਰ ਦੇ। ਕਾਫੀ ਨੁਕਸਾਨ ਹੋਇਆ ਤੇ ਕੱਲ੍ਹ ਮੈਂ ਉੱਥੇ ਸਾਰੇ ਬਾਰਡਰ ਏਰੀਆਜ਼ ਨੂੰ ਵਿਜ਼ਿਟ ਕਰਨ ਵਾਸਤੇ ਖੁਦ ਵੀ ਜਾ ਰਿਹਾ। ਹਰ ਹਿੰਦੁਸਤਾਨੀ ਆਪਣੀ ਆਰਮਡ ਫੋਰਸਸ ਨੂੰ ਸਲੂਟ ਕਰਦਾ ਤੇ ਹਿੰਦੁਸਤਾਨ ਦਾ ਜਿਹੜਾ ਐਕਸ਼ਨ ਹੈ, ਸਮੁੱਚੇ ਹਿੰਦੁਸਤਾਨੀ ਜਿਹੜੇ ਨੇ ਉਹ ਉਸ ਦੇ ਨਾਲ ਨੇ। ਪਾਕਿਸਤਾਨ ਦੇ ਨਾਪਾਕ ਇਰਾਦੇ ਜਿਹੜੇ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਬੜੇ ਅਫਸੋਸ ਨਾਲ ਸਾਨੂੰ ਕਹਿਣਾ ਪੈਂਦਾ ਹੈ, ਦੋਨੋਂ ਦੇਸ਼ਾਂ ਦੇ ਵਿੱਚ ਲੋਕ ਅਜੇ ਬੇਰੁਜ਼ਗਾਰੀ ਦੇ ਨਾਲ ਲੜ ਰਹੇ ਨੇ। ਅਨਫੋਰਚੂਨੇਟ ਹੈ ਕਿ ਪਾਕਿਸਤਾਨ ਇਹਨਾਂ ਸ਼ਰਾਰਤਾਂ ਤੋਂ ਮੁੜਦਾ ਨਹੀਂ, ਪਰ ਜਿਸ ਤਰ੍ਹਾਂ ਤਗੜੇ ਹੋ ਕੇ ਇੰਡੀਅਨ ਆਰਮਡ ਫੋਰਸਸ ਨੇ ਇਹ ਮੂੰਹ ਤੋੜ ਇਹਨਾਂ ਨੂੰ ਜਵਾਬ ਦਿੱਤਾ ਹੈ, ਅਸੀਂ ਹਮੇਸ਼ਾ, ਸਮੁੱਚਾ ਪੰਜਾਬ ਤੇ ਹਿੰਦੁਸਤਾਨ ਆਰਮਡ ਫੋਰਸਸ ਦਾ ਹਮੇਸ਼ਾ ਮਸ਼ਕੂਰ ਰਹੇਗਾ।
ਬਹੁਤ ਖੁਸ਼ੀ ਦੀ ਗੱਲ ਹੈ ਰਾਜਲਾ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ। ਦੇਖੋ, ਪੰਥ ਦੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਉਹ ਸ਼ਹੀਦ ਹੋਏ ਨੇ। ਅੱਜ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ। ਮੈਂ ਵਧਾਈ ਦਿੰਦਾ ਇਸ ਗੱਲ ਦੀ ਕਿ ਉਹਨਾਂ ਨੇ ਆਪਣੇ ਏਰੀਏ ਦੇ ਵਿੱਚ ਵਧੀਆ ਚੰਗੇ ਕੰਮ ਕੀਤੇ ਸੀਗੇ ਤੇ ਆਪਾਂ ਨੂੰ ਸਾਰਿਆਂ ਨੂੰ ਇਹੋ ਜਿਹੇ ਦਿਹਾੜੇ ਖੁਸ਼ੀ ਦੇ ਨਾਲ ਮਨਾਉਣੇ ਚਾਹੀਦੇ ਨੇ ਤੇ ਸਾਰਿਆਂ ਨੂੰ ਪਾਰਟੀਸਪੇਟ ਕਰਨਾ ਚਾਹੀਦਾ। ਧੰਨਵਾਦ।
ਹਾਂ, ਥੋੜਾ ਸਾ ਤੁਸੀਂ।
ਦੇਖੋ ਜੀ, ਗੱਲ ਇਹ ਹੈ ਕਿ ਜਿਹੜੇ ਵੀ ਇਨਸਾਨ ਕੋਈ ਚੰਗੇ ਕਰਮ ਕਰਕੇ ਆਉਂਦੇ ਆ, ਉਹ ਇਹੋ ਜਿਹੀਆਂ ਪੋਜੀਸ਼ਨਸ ਤੇ ਪਹੁੰਚਦੇ। ਮੈਨੂੰ ਸਰਦਾਰ ਰਜਿੰਦਰ ਸਿੰਘ ਜੀ ਉਹਨਾਂ ਨੇ ਹੁਕਮ ਲਾਇਆ ਸੀ ਕਿ ਅਸੀਂ ਸਾਰੇ ਜਾਣਿਆਂ ਨੇ, ਪਹਿਲਾਂ ਵੀ ਅਸੀਂ ਆਏ ਸੀ ਇਸੇ ਗੁਰਦੁਆਰਾ ਸਾਹਿਬ 'ਚ, ਅੱਜ ਉਹਨਾਂ ਦੀ ਬਰਸੀ ਦੇ ਮੌਕੇ ਤੇ ਹਾਜ਼ਰੀ ਲਗਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਸਾਡੇ ਨਾਲ ਜੁੜੇ ਨੇ ਪਿਛਲੇ ਸਮੇਂ 'ਚ ਰਾਜਲਾ ਸਾਹਿਬ ਔਰ ਬਹੁਤ ਹੀ ਹੋਣਹਾਰ ਵਿਅਕਤੀ ਨੇ, ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਸੀ।
ਵੜਿੰਗ ਸਿੰਘ, ਪਿਛਲੇ ਦਿਨ ਸਮਾਣਾ ਪਟਿਆਲਾ ਰੋਡ ਤੇ ਬਹੁਤ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਕਈ ਬੱਚਿਆਂ ਦੀ
आज छठा बच्चा ही पूरा हो गया, ड्राइवर भी ਸੱਤਵਾਂ ਹੈ ਜੀ, ਸੱਤ ਹੋ ਗਏ।
ਹਾਂਜੀ, ਮੈਨੂੰ ਪੂਰੀ ਜਾਣਕਾਰੀ ਮਿਲੀ ਸੀ। ਅਸੀਂ 2 ਦਿਨ ਪਹਿਲਾਂ ਗੱਲ ਹੋਈ ਸੀ ਸਰਦਾਰ ਰਜਿੰਦਰ ਸਿੰਘ ਜੀ ਉਹਨਾਂ ਨਾਲ ਤੇ ਹੋਰ ਸਾਡੇ ਪ੍ਰਮੁੱਖ ਆਗੂ ਸਾਹਿਬਾਨਾਂ ਨਾਲ। ਬਹੁਤ ਮਾੜਾ ਹਾਦਸਾ ਸੀ, ਇਹੋ ਜਿਹੇ ਹਾਦਸੇ ਨਾ ਵਾਪਰਨ ਤਾਂ ਸੱਚੇ ਪਾਤਸ਼ਾਹ ਕਿਰਪਾ ਰੱਖੇ। ਅੱਜ ਪਤਾ ਲੱਗਿਆ ਸੀਗਾ ਕਿ ਇੱਕ ਬੱਚਾ ਹੋਰ ਪੂਰਾ ਹੋ ਗਿਆ ਸੋ ਕੋਸ਼ਿਸ਼ ਕਰਾਂਗੇ ਇਸ ਤੋਂ ਬਾਅਦ ਕੁਝ ਉਹਨਾਂ ਸਾਥੀਆਂ ਦੇ ਘਰੇ ਜਾ ਕੇ, ਕਿਉਂਕਿ ਇਸ ਮੌਕੇ ਤੇ ਅਸੀਂ ਉਹਨਾਂ ਨਾਲ ਦੁੱਖ ਹੀ ਵੰਡਾ ਸਕਦੇ, ਪਰ ਪਰਿਵਾਰ ਦੇ ਨਾਲ ਅਸੀਂ ਪੂਰੀ ਸਾਰੀ ਸਾਰੀ ਕਾਂਗਰਸ ਪਾਰਟੀ।
ਜੀ।
ਵੜਿੰਗ ਸਾਹਿਬ, ਕਿਹਾ ਜਾਂਦਾ ਕਿ ਮੌਜੂਦਾ ਯਾਰ ਜਿਹਦੇ ਵੱਲੋਂ ਟਿੱਪਰ ਲਗਾਤਾਰ ਉਹਨਾਂ ਸੜਕਾਂ ਦੇ ਉੱਪਰ ਖੜ੍ਹੇ ਸੀਗੇ, ਪਬਲਿਕ ਵਿਰੋਧ ਕਰਦੀ ਸੀ ਪਰ ਸੁਣਵਾਈ ਕੋਈ ਨਹੀਂ ਸੀ ਕਿਉਂਕਿ ਮੌਜੂਦਾ ਸਰਕਾਰ ਹੈ, ਪਰ ਇਸ ਤਰੀਕੇ ਨਾਲ ਹਾਦਸਾ ਵਾਪਰਿਆ, ਹੁਣ ਕਿਵੇਂ ਦੇਖਿਆ?
ਹੱਥ ਲੈ।
ਦੇਖੋ ਜੀ, ਗੱਲ ਇਹ ਹੈ, ਇਹ ਇੱਥੇ ਨਹੀਂ, ਇਹ ਜੇ ਤੁਸੀਂ ਗੜ੍ਹਸ਼ੰਕਰ ਦੀ ਗੱਲ ਕਰੋ ਤਾਂ ਮੈਂ ਉੱਥੇ ਜਾ ਕੇ ਆਇਆ, ਹਰ ਤੀਜੇ ਦਿਨ ਇੱਕ ਐਕਸੀਡੈਂਟ ਹੋ ਜਾਂਦਾ ਟਿੱਪਰ ਦੇ ਨਾਲ। ਸੋ ਸਰਕਾਰਾਂ ਨੇ ਤਾਂ ਹੁਣ ਅੱਜ ਮੈਂ ਇਹੋ ਜਿਹੇ ਮੌਕੇ ਤੇ ਕੋਈ ਰਾਜਨੀਤਿਕ ਗੱਲ ਕਰਦਾ ਚੰਗਾ ਨਹੀਂ ਲੱਗਦਾ, ਕਿਉਂਕਿ ਇਹੋ ਜਿਹੇ ਹਾਦਸੇ ਤੋਂ ਬਾਅਦ ਉਹ ਗੱਲ ਕਰਨੀ ਚੰਗੀ ਨਹੀਂ ਹੈ। ਬਟ ਹਾਂ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਮਾਫੀਏ ਨੂੰ ਨੱਥ ਤਾਂ ਪਾਉਣੀ ਚਾਹੀਦੀ, ਖਾਸ ਕਰਕੇ ਇਹੋ ਜਿਹੇ ਟਿੱਪਰ ਵਾਲਿਆਂ ਨੂੰ ਜਿਨ੍ਹਾਂ ਨੂੰ ਸੈਂਸ ਨਹੀਂ ਕਿਸ ਵੇਲੇ ਉਹਨਾਂ ਨੇ ਕੰਮ ਚਲਾਉਣਾ ਹੈ, ਰਾਤ ਨੂੰ ਖਾਸ ਕਰਕੇ ਕੰਮ ਚਲਾਉਂਦੇ ਨੇ। ਸੋ ਸੁੱਤੇ ਨਹੀਂ ਹੁੰਦੇ, ਫਿਰ ਉਹ ਦਿਨ ਵੇਲੇ ਵੀ ਉਹੀ ਟਰੱਕ ਚਲਾਉਂਦੇ ਨੇ। ਸੋ ਇਹਨਾਂ ਮਾਫੀਏ ਨੂੰ ਨੱਥ ਪਾਉਣੀ ਚਾਹੀਦੀ ਹੈ ਔਰ ਪੂਰੇ ਪੰਜਾਬ 'ਚ ਇਹ ਕਹਾਣੀ।
ਬਾਰਡਰ।
ਐਮਐਲਏ ਸਾਹਿਬ, ਕੀ ਕਹੋਗੇ, ਹਰਦਿਆਲ ਸਿੰਘ ਰਾਜਲਾ ਦੀ ਅੱਜ ਬਰਸੀ ਹੈ ਤੇ ਤੁਸੀਂ ਪਹੁੰਚੇ ਹੋ, ਕੀ ਕਹੋਗੇ?
ਦੇਖੋ, ਬੜੇ ਦਰਵੇਸ਼ ਸਿਆਸਤਦਾਨ ਸਰਦਾਰ ਰਾਜਲਾ ਸਾਹਿਬ, ਜਿਨ੍ਹਾਂ ਨੇ ਬੜਾ ਥੱਲਿਓਂ ਉੱਠ ਕੇ ਐਮਐਲਏ ਬਣੇ ਔਰ ਸਮਾਜ ਦੀ ਸੇਵਾ ਕੀਤੀ ਔਰ ਕੌਮ ਵਾਸਤੇ ਆਪਣੇ ਅਕਾਲੀ ਦਲ 'ਚ ਹੁੰਦੇ ਹੋਏ ਆਪਣੀ ਜਿਹੜੀ ਸ਼ਹੀਦੀ ਪਾਈ ਔਰ ਹਮੇਸ਼ਾ ਉਹਨਾਂ ਨੇ ਜੋ ਵੀ ਕੀਤਾ ਸਮਾਜ ਦੇ ਭਲੇ ਲਈ ਚੰਗੇ ਕੰਮ ਨੇ ਜਿਹੜੇ ਉਹਨਾਂ ਨੇ ਹਮੇਸ਼ਾ ਕੀਤੇ ਨੇ, ਸੋ ਉਹਨਾਂ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ।